ਮੈਂ ਬਦਲਾ ਲੈਣਾ ਕਦੇ ਵੀ ਨਹੀਂ ਭੁੱਲਦਾ, ਚਾਹੇ ਮੈਂ ਬਦਲਾ ਸਾਲ ਬਾਅਦ ਲਵਾਂ, ਪਰ ਬਦਲਾ ਮੈਂ ਲੈਣਾ ਜ਼ਰੂਰ ਹਾਂ। ਲੱਗੀ ਸਮਝ? ਕਿਉਂਕਿ ਮੈਂ ਹੂੰ।
ਓ ਐਲ ਸਿੱਧੇ ਵਰਗਾ ਸੀ ਜੁੱਸਾ ਜੱਟ ਦਾ, ਰੰਗ ਜਮਾ ਤਾਜੇ ਸਵਰਾਜ ਵਰਗਾ। ਕਬੂਤਰੀਆਂ ਤੇਰੇ ਜਿਹੀਆਂ ਬਹੁਤ ਪਿੱਛੇ ਸੀ, ਮੁੰਡਾ ਸਰਪੰਚਾਂ ਦਾ ਸੀ ਬਾਜ ਵਰਗਾ। ਹੋ ਚੜੀ ਸੀ ਜਵਾਨੀ ਪਟਰੋਲ ਵਰਗੀ, ਲਿਸ਼ਕਦਾ ਸੀਗਾ ਤੇਰੇ ਗੋਟੇ ਨਾਲ ਦਾ। ਹੁਸਨ ਦੀ ਨੇਰੀ ਚੱਲੀ ਪੂਣੇ ਵਰਗੀ, ਜੱਟ ਜਾਣੋ ਪੱਟ ਤਾਂ ਬਰੋਟੇ ਨਾਲ ਦਾ। ਤੇਰੇ ਹੁਸਨ ਦੀ ਨੇਰੀ ਚੱਲੀ ਪੂਣੇ ਵਰਗੀ, ਜੱਟ ਜਾਣੋ ਪੱਟ ਤਾਂ ਬਰੋਟੇ ਨਾਲ ਦਾ।
ਚੋਬਰ ਭਾਈ, ਚੋਬਰ ਭਾਈ, ਅਹ ਬਿੱਲੇ ਨੇ ਰਾਤ ਨੂੰ ਬੇਬੇ ਨੂੰ ਵੀ ਮਾਰਤਾ ਤੇ ਜੋਗਰ ਨੂੰ ਵੀ। ਤੂੰ ਆਪਦਾ ਬਦਲਾ ਲੈ ਲੈ।
ਅਮੀਨਾ ਬੀ, ਦੇਖ, ਤੇਰਾ ਕੋਹਿਨੂਰ ਆਇਆ ਹੈ।
ਯਾਰ, ਚੋਬਰ ਜਿਉਂਦਾ ਤੇ ਉਹ ਤਾਂ ਅਹ, ਬਿੱਲੇ ਨੂੰ ਮਾਰੂਗਾ। ਚੱਲ ਮੈਂ ਚੁੱਪ ਅਹ, ਬਿੱਲੇ ਨੂੰ ਦੱਸਾਂ।
आंखों की सारी मस्तियां।